Jalandhar ਦੇ ਵੈਸਟ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਅਲੱਗ-ਅਲੱਗ ਸਿਆਸੀ ਪਾਰਟੀਆਂ Jalandhar ਦੇ ਵੈਸਟ ਹਲਕੇ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ। ਗੱਲ ਕਰੀਏ Jalandhar ਦੇ ਪੰਜਾਬ ਦੇ ਸੀਐਮ ਮੁੱਖ ਮੰਤਰੀ ਵੀ ਲਗਾਤਾਰ Jalandhar ਦੇ ਵੈਸਟ ਹਲਕੇ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਨਾਲ ਜੋ ਇੱਥੇ ਰਹਿਣ ਦਾ ਉਹਨਾਂ ਵੱਲੋਂ ਜੋ ਹੈ, ਅ, ਕੋਠੀ ਦਾ ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Jalandhar ਦੇ ਕੈਂਟ ਦੇ ਦੀਪ ਨਗਰ ਦੇ ਕੋਲ ਕਿਸ ਦੀ, ਅ, ਜੋ ਪੰਜਾਬ ਦੇ ਸੀਐਮ ਭਗਵੰਤ ਮਾਨ ਇੱਥੇ ਪਿਛਲੇ ਦੋ ਤਿੰਨ ਦਿਨ ਲਈ ਕਿਹੜਾ ਇਸ, ਇਸ ਜਗ੍ਹਾ ਤੇ ਰਹਿਣਗੇ ਤੇ ਉੱਥੋਂ ਹੀ ਆਪਣੀ ਕਿਹੜੀ ਕਮਾਂਡ ਹੈ ਵੈਸਟ ਹਲਕੇ ਦੀ ਚਲਾਉਣਗੇ। ਇਸ ਦੱਸਿਆ ਜਾ ਰਿਹਾ ਇਸ ਕੋਠੀ ਦੇ ਵਿੱਚ ਕੈਬਨਿਟ ਮੰਤਰੀ ਜੋ ਲਗਾਤਾਰ Jalandhar ਦੇ ਵੈਸਟ ਹਲਕੇ ਦੇ ਲੋਕਾਂ ਦਾ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਜੋ ਪੰਜਾਬ ਦੇ ਸੀਐਮ ਜੋ ਇੱਥੇ ਦੋ ਤੋਂ ਤਿੰਨ ਦਿਨ ਲਈ ਇਸ ਕੋਠੀ ਦੇ ਵਿੱਚ ਰਹਿਣਗੇ ਤੇ ਕੋਠੀ ਦੇ ਵਿੱਚ ਰਹਿ ਕੇ ਜੋ ਮੀਟਿੰਗਾਂ ਦੌਰ ਕੀਤਾ ਜਾਏਗਾ, ਬਾਕੀ ਕਿਹੜੇ ਕਮਾਂਡ ਆ ਉਹ ਚੰਡੀਗੜ੍ਹ ਦੇ ਵਿੱਚੋਂ ਵੀ ਕੀਤੀ ਜਾਏਗੀ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਕੋਠੀ ਦੀਆਂ ਕਿਹੜੀਆਂ ਕੰਪਲੀਟ ਹੋ ਚੁੱਕਾ ਹੈ। ਕੁਛ ਹੀ ਦੇਰ ਦੇ ਅ, ਕੁਛ ਦੇ ਭਾਵੇਂ ਕੱਲ੍ਹ ਜਾਂ ਪਰਸੋਂ ਤੱਕ ਪੰਜਾਬ ਦੇ ਸੀਐਮ ਇਸ ਕੋਠੀ ਦੇ ਵਿੱਚ ਰਹਿਣਗੇ ਤੇ ਇੱਥੋਂ ਹੀ ਕਮਾਂਡ ਕਿਹੜੀ ਹੈ ਵੈਸਟ ਹਲਕੇ ਦੀ ਚਲਾਈ ਜਾਏਗੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਚਾਰੋਂ ਪਾਸੇ ਕੋਠੀ ਦੇ ਬੈਰੀਕੇਡ ਲਗਾ ਦਿੱਤੇ ਗਏ ਨੇ, ਚਾਰੋਂ ਪਾਸੋਂ ਕਿਹੜੀ ਹੈ ਪੁਲਿਸ ਵੱਲੋਂ ਇਸ ਦੀ ਨਜ਼ਰ ਰੱਖੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਵੀ ਇਸ ਕੋਠੀ ਦੇ ਵਿੱਚ ਲਗਾ ਦਿੱਤੇ ਗਏ ਨੇ। ਗੱਲ ਕਰੀਏ ਇਹ ਸਟਰੀਟ ਲਾਈਟਾਂ ਦੀ, ਸਟਰੀਟ ਲਾਈਟਾਂ ਵੀ ਕਿਹੜੀਆਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਸਟਰੀਟ ਲਾਈਟਾਂ ਵੀ ਕਿਹੜੀਆਂ ਪ੍ਰਸ਼ਾਸਨ ਵ- Jalandhar ਪ੍ਰਸ਼ਾਸਨ ਵੱਲੋਂ ਕਿਹੜੀਆਂ ਲਗਾਈਆਂ ਜਾ ਰਹੀਆਂ, ਸਾਫ਼ ਸਫਾਈ ਕੀਤੀ ਜਾ ਰਹੀ ਹੈ। ਕਿਹੜੀ ਕੋਠੀ ਹੈ ਤੁਹਾਨੂੰ ਤਸਵੀਰਾਂ ਦਿਖਾ ਰਿਹਾ Jalandhar ਕੈਂਟ ਹਲਕੇ ਦੇ ਕੋਲ ਦੀਪ ਨਗਰ ਦੇ ਵਿੱਚ ਇਸ ਕੋਠੀ ਹੈ ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਹੜੀਆਂ ਕੰਪਲੀਟ ਹੋ ਚੁੱਕਾ ਹੈ। ਇਸ ਜਗ੍ਹਾ ਤੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਜਗ੍ਹਾ ਤੋਂ ਆਪਣੀ ਮੀਟਿੰਗਾਂ ਕੀਤੀਆਂ ਜਾਣਗੀਆਂ। ਵੈਸਟ ਹਲਕੇ ਦੀ ਕਿਹੜੀ ਕਮਾਂਡ ਆ ਉਹ ਇੱਥੋਂ ਦੀ ਕਿਹੜੀ ਆ ਉਹਨਾਂ ਵੱਲੋਂ ਕੀਤੀ ਜਾਏਗੀ। ਉਸ ਤੋਂ ਬਾਅਦ ਕਿਹੜੀ ਮੀਟਿੰਗ ਆ ਉਹ ਚੰਡੀਗੜ੍ਹ ਤੋਂ ਵੀ ਕਿਹੜੀ ਕਮਾਂਡ ਆ ਦਿੱਤੀ ਜਾਏਗੀ। ਲਗਾਤਾਰ ਪ- ਚਰਚਾ ਦੇ ਵਿੱਚ ਪੰਜਾਬ ਦੇ ਸੀਐਮ ਮੁੱਖ ਮੰਤਰੀ ਜੋ ਵੈਸਟ ਹਲਕੇ ਦੇ ਲਗਾਤਾਰ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ। ਕੱਲ੍ਹ ਵੀ ਕਿਹੜੇ ਆ ਭਗਵੰਤ ਸਿੰਘ ਮਾਨ ਸਾਰੀ ਕੈਬਨਿਟ ਦੇ ਨਾਲ ਮੀਟਿੰਗ ਹੋਈ ਹੈ Jalandhar ਦੇ ਵਿੱਚ, ਸਾਰਿਆਂ ਨੂੰ ਜੋ ਹੈ ਕੈਬਨਿਟ ਮੰਤਰੀਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਇਸ ਇਲੈਕਸ਼ਨ ਨੂੰ ਜੋ ਹੈ ਲਗਾਤਾਰ ਅਲੱਗ-ਅਲੱਗ ਸਿਆਸੀ ਪਾਰਟੀਆਂ ਵੱਲੋਂ ਪ੍ਰਚਾਰ ਕੀਤੇ ਜਾ ਰਹੇ ਨੇ। ਇਹ ਲ- ਅਲੱਗ-ਅਲੱਗ ਸਿਆਸੀ ਪਾਰਟੀਆਂ ਜਿਹੜੀਆਂ Jalandhar ਦੇ ਵੈਸਟ ਹਲਕੇ 'ਚ ਪਹੁੰਚ ਚੁੱਕੀਆਂ ਹੋਈਆਂ। ਭਾਵੇਂ ਗੱਲ ਕਰੀਏ ਬੀਜੇਪੀ ਵੱਲੋਂ ਸੁਨੀਲ ਜਾਖੜ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ। ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਲਗਾਤਾਰ ਸ- ਜੋ ਹੈ ਚਰਨਜੀਤ ਸਿੰਘ ਚੰਨੀ, ਭਾਵੇਂ ਰਾਜਾ ਵੜਿੰਗ ਹੋਣ ਜਾਂ ਚਰਨਜੀਤ ਸਿੰਘ ਚੰਨੀ ਆ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕੋਠੀ ਦੀ ਬਿਲਕੁਲ ਅ, ਜੋ ਆ, ਇਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲਦੀ ਨਜ਼ਰ ਆ ਰਹੀ ਸੀ, ਉਸ ਚਰਚਾ ਜਿਹੜੀ ਆ ਹੁਣ ਬਿਲਕੁਲ ਖਤਮ ਹੋ ਚੁੱਕੀ ਹੈ। ਜੋ ਕੰਮਕਾਰ ਆ ਉਹ ਕੋਠੀ ਦੇ ਖਤਮ ਹੋ ਚੁੱਕੇ ਆ। ਕੁਛ ਹੀ ਦੇਰ ਬਾਅਦ ਕਿਹੜੇ ਪੰਜਾਬ ਦੇ ਸੀਐਮ ਇਸ ਕੋਠੀ 'ਚ ਰਹਿਣਗੇ ਤਾਂ ਇਸ ਤੋਂ ਹੀ ਅ, ਹਾਈ ਕਿਹੜੀ ਆ ਕਮਾਂਡ ਆ ਉਹ ਚੱਲੇਗੀ। ਮੀਟਿੰਗਾਂ ਲਗਾਤਾਰ ਜੋ ਕੈਬਨਿਟ ਮੰਤਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ, ਇਸੀ ਜਗ੍ਹਾ ਤੋਂ ਕਿਹੜੀ ਆ ਦੱਸਿਆ ਜਾ ਰਿਹਾ ਮੀਟਿੰਗ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਚਾਰੋਂ ਪਾਸੇ ਕਿਹੜੀ ਬੈਰੀਕੇਡ ਲਗਾ ਦਿੱਤੇ ਗਏ ਨੇ ਤੇ ਉਸੇ ਜਗ੍ਹਾ ਤੋਂ ਕਿਹੜੀ ਹੈ ਤੁਸੀਂ ਤਸਵੀਰਾਂ ਤੋਂ ਆ ਰਹੇ ਹਾਂ, ਇਸੀ ਜਗ੍ਹਾ ਤੋਂ ਕਿਹੜੀ ਹੈ ਇਹ ਜੋ ਹੈ ਕਮਾਂਡ ਚਲਾਈ ਜਾਏਗੀ।
ਕਿਹੜੀ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਏਅਰ ਕੰਡੀਸ਼ਨ ਕਿਹੜੀਆਂ ਗੱਡੀਆਂ ਤੱਕ ਵੀ ਕਿਹੜੀਆਂ ਅੰਦਰ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅਲੱਗ-ਅਲੱਗ ਕਿਹੜੇ ਡਿਪਾਰਟਮੈਂਟਾਂ ਵੱਲੋਂ ਡਿਊਟੀ ਲਗਾਈ ਗਈ ਹੈ। ਭਾਵੇਂ ਸਾਫ਼ ਸਫਾਈ ਦੀ ਗੱਲ ਕਰੀਏ, ਸੀਸੀਟੀਵੀ ਕੈਮਰੇ ਦੀ ਗੱਲ ਕਰੀਏ, ਭਾਵੇਂ ਐਲਈਡੀ ਲਾਈਟਾਂ ਦੀ ਗੱਲ ਕਰੀਏ, ਚਾਰੋਂ ਪਾਸੇ ਪੁਲਿਸ ਵੱਲੋਂ ਬੈਰੀਕੇਡ ਲਗਾ ਦਿੱਤੇ ਗਏ। ਤੁਹਾਨੂੰ ਦੱਸ ਦਈਏ ਉਸ ਐਂਟਰੀ ਉਸ ਐਂਟਰੀ ਤੋਂ ਬੈਰੀਕੇਡ ਲਗਾਏ ਗਏ ਨੇ। ਬੈਰੀਕੇਡ ਤੋਂ ਬਾਅਦ ਫਿਰ ਉਸ ਤੋਂ ਬਾਅਦ ਦੂਜੇ ਪਾਸੇ ਕਿਹੜਾ ਤੁਸੀਂ ਦੇਖ ਰਹੇ ਹੋ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਜਿਸ ਦੇ ਬਾਅਦ ਦੂਸਰੇ ਪਾਸੇ ਵੀ ਕਿਹੜੇ ਬੈਰੀਕੇਡ ਆ, ਚਾਰੋਂ ਪਾਸੇ ਕਿਹੜੇ ਬੈਰੀਕੇਡ ਲਗਾਏ ਗਏ ਨੇ। ਇਸ ਜਗ੍ਹਾ ਤੇ ਤੁਹਾਨੂੰ ਦੱਸ ਦਈਏ ਪੰਜਾਬ ਪੁਲਿਸ ਦੇ ਮੁਲਾਜ਼ਮ ਲੱਗੇ ਹੋਏ ਨੇ, ਜਿਸ ਦੀ ਕੁਛ ਹੀ ਦੇਰ ਤੇ ਜੋ ਹੈ ਕੁਛ ਦਿਨ ਬਾਅਦ ਪੰਜਾਬ ਦੇ ਸੀਐਮ ਇਸ ਕੋਠੀ 'ਚ ਰਹਿਣਗੇ ਤੇ ਇਸ ਜਗ੍ਹਾ ਤੋਂ ਕਿਹੜੀ ਹੈ ਕਮਾਂਡ ਸੰਭਾਲੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, Jalandhar.